PSPL ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਵੱਲੋਂ ਧੂਰੀ ਵਿਖੇ 17 ਫਰਵਰੀ ਨੂੰ ਇੱਕ ਵਿਸ਼ਾਲ ਧਰਨਾ ਉਲੀਕਿਆ ਗਿਆ ਹੈ, ਜਿਸ ਵਿੱਚ PSPL ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਆਪਣੇ ਪਰਿਵਾਰਾਂ ਸਮੇਤ ਇਸ ਧਰਨੇ ਵਿੱਚ ਸ਼ਾਮਲ ਹੋਣਗੇ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਸਰਕਾਰ ਦੇ ਬੂਹੇ ਤੱਕ ਪਹੁੰਚ ਕਰ ਚੁੱਕੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦਾ ਪਰਖ ਕਾਲ ਪੂਰਾ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਪੱਕਿਆਂ ਨਹੀਂ ਕੀਤਾ ਜਾ ਰਿਹਾ ਅਤੇ ਚੰਗੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਦੇ ਚੱਲਦੇ ਉਹ ਹੁਣ 17 ਫਰਵਰੀ ਨੂੰ ਮੁੱਖ ਮੰਤਰੀ ਦੇ ਹਲਕੇ ਧੂਰੀ ਵਿੱਚ ਪਰਿਵਾਰ ਸਮੇਤ ਰੋਸ ਪ੍ਰਦਰਸ਼ਨ ਕਰਨਗੇ।
95/19 ਦੇ ਸਾਥੀ ਤਨਖਾਹ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ।
ਮੇਰਾ ਨਾਮ ਸੁਰਿੰਦਰ ਧਰਾਂਗਲਾ, ਮੁਲਾਜ਼ਮ ਸੰਘਰਸ਼ ਕਮੇਟੀ ਪੰਜਾਬ ਸਕੱਤਰ। ਅਸੀਂ ਪਿਛਲੇ 20 ਸਾਲ ਤੋਂ ਰੁਜ਼ਗਾਰ ਵਾਸਤੇ ਜਦੋਜਹਿਦ ਕਰ ਰਹੇ ਸੀ। ਪਿੱਛੇ ਕਾਂਗਰਸ ਦੀ ਸਰਕਾਰ ਦੇ ਵਿੱਚ ਸਾਨੂੰ ਜਿਹੜਾ ਇੱਕ ਅਧੂਰਾ, ਜਿਹਨੂੰ ਕਹਿ ਸਕਦੇ ਹਾਂ, ਰੁਜ਼ਗਾਰ ਮਿਲਿਆ ਸੀਗਾ। 3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਸੀਗਾ। ਉਹਦੇ ਵਿੱਚ ਜਿਹੜੀ ਸਾਡੇ ਬਦਲਾਅ ਵਾਲੀ ਪਾਰਟੀ ਵੀ ਆਈ ਤਾਂ ਸਾਰਿਆਂ ਨੇ ਚਲੋ ਉਧਰ ਵੀ ਬੜਾ ਹੰਭਲਾ ਮਾਰਿਆ, ਬਦਲਾਅ ਲੈ ਕੇ ਆਏ। ਪਰ ਅਸੀਂ ਜਿੱਥੇ ਪਿਛਲਾ 20 ਸਾਲ ਦਾ ਸਾਨੂੰ ਉਹ ਹਨੇਰਾ ਉਸੇ ਤਰ੍ਹਾਂ ਅੱਜ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਅਸੀਂ ਉਹ ਬਿਜਲੀ ਬੋਰਡ ਦੇ ਮੁਲਾਜ਼ਮ ਤੁਹਾਡੇ ਸਾਹਮਣੇ ਜਿਹੜਾ ਆਪਦੇ ਮਾਯੂਸ ਚਿਹਰੇ ਲੈ ਕੇ ਖੜ੍ਹੇ ਹਾਂ ਸਾਡੇ ਹਲਕੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਲਕੇ ਦੇ ਵਿੱਚ, ਕਿਉਂਕਿ ਅੱਜ ਉਹ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਲੋਕਾਂ ਦੇ ਘਰੇ ਦੇਰ ਸਵੇਰ ਜਿਹੜੇ ਡਿਊਟੀਆਂ ਕਰਕੇ ਚਾਨਣ ਕਰਦੇ ਨੇ, ਅੱਜ ਸਾਡੇ ਘਰਾਂ ਦੇ ਵਿੱਚ ਹਨੇਰਾ ਬਿਲਕੁਲ ਛਾ ਚੁੱਕਿਆ ਹੈ। ਸਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਉਹ ਬਿਲਕੁਲ ਠੰਡੀ ਪੈ ਚੁੱਕੀ ਹੈ, ਕਿਉਂਕਿ 20 ਸਾਲਾਂ ਤੋਂ ਰੁਜ਼ਗਾਰ ਵਾਸਤੇ ਜਿਹੜੇ ਤਰਸ ਰਹੇ ਸੀਗੇ, ਜਿਹੜਾ ਰੁਜ਼ਗਾਰ ਮਿਲਿਆ ਸੀਗਾ, ਅੱਜ ਅਸੀਂ ਉਹ ਰੁਜ਼ਗਾਰ ਨੂੰ ਮਤਲਬ ਕਿ ਲੈ ਕੇ ਪਛਤਾ ਰਹੇ ਹਾਂ। ਕਿਤੇ ਅਸੀਂ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਜਦੋਜਹਿਦ ਕਰ ਰਹੇ ਸੀ ਤੇ ਅੱਜ ਰੁਜ਼ਗਾਰ ਮਿਲਣ ਤੇ ਸਾਡੇ ਇਸ ਮਾਨ ਸਰਕਾਰ ਨੇ ਘਰੇ ਬੈਠਿਆਂ ਦੇ ਵਿੱਚ ਇਹੋ ਜਿਹੇ 420 ਦੇ ਪਰਚੇ ਪਾ ਦਿੱਤੇ ਜਿਹੜੇ ਅਸੀਂ ਕਦੇ ਸੋਚੇ ਵੀ ਨਹੀਂ ਸੀਗੇ। ਅਸੀਂ ਜਿਹੜੇ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਨੇ, ਉਹ ਹਮੇਸ਼ਾ ਸਟੇਜਾਂ ਤੋਂ ਕਹਿ ਦਿੰਦੇ, ਜੇ ਕਿਸੇ ਨੂੰ ਦੁੱਖ ਤਕਲੀਫ ਹੈ ਤਾਂ ਉਹ ਮੇਰੇ ਹਲਕੇ 'ਚ ਮੇਰੇ ਜਦੋਂ ਮਰਜ਼ੀ ਪਹੁੰਚ ਕਰ ਸਕਦੇ ਨੇ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਾਡੇ ਬਿਜਲੀ ਮੰਤਰੀ ਜਿਹੜੇ ਹਰਭਜਨ ਸਿੰਘ ਈਟੀਓ ਨੇ, ਅਸੀਂ ਉਹਨਾਂ ਦੇ ਹਲਕੇ ਦੇ ਵਿੱਚ ਵੀ ਜਾ ਕੇ ਆਪਦੀ ਗੱਲਬਾਤ ਰੱਖੀ, ਪਰ ਸਾਡੀ ਸੁਣਵਾਈ ਨਹੀਂ ਹੋਈ। ਸਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ, ਅਸੀਂ ਪਿੱਛੇ 1 ਸਾਲ ਤੋਂ ਲਗਾਤਾਰ ਉੱਥੇ ਧਰਨੇ ਮੁਜ਼ਾਹਰੇ ਕਰ ਰਹੇ ਹਾਂ, ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਹੁਣ ਅੱਕੇ ਹੋਇਆਂ ਨੇ ਜਿਹੜਾ ਇੱਧਰਲੇ ਪਾਸੇ ਜਿਹੜਾ ਪੈਰ ਪੁੱਟਿਆ ਸਾਡੇ ਸੀਐਮ ਸਾਹਿਬ ਦੇ ਹਲਕੇ ਦੇ ਵਿੱਚ, ਕਿਉਂਕਿ ਅੱਜ ਸਾਨੂੰ ਜਿਹੜਾ ਉਹ ਟਰਮੀਨੇਟ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਇਸ ਸਾਡੀ ਬਿਜਲੀ ਬੋਰਡ ਮੈਨੇਜਮੈਂਟ ਨੇ, ਤੇ ਸਾਡੀ ਜਿਹੜੀ ਪੰਜਾਬ ਸਰਕਾਰ ਆ ਉਹ ਕੁੰਭਕਰਨੀ ਨੀਂਦ ਜਿਹੜੀ ਸੁੱਤੀ ਹੋਈ ਹੈ। ਇਸ ਕਰਕੇ ਅਸੀਂ ਇਸ ਰੋਸ ਵਜੋਂ ਜਿਹੜਾ 17 ਫਰਵਰੀ ਨੂੰ ਪੂਰੇ ਪਰਿਵਾਰਾਂ ਦੇ ਬੱਚਿਆਂ ਸਮੇਤ, ਜਿਸ ਤਰ੍ਹਾਂ ਅਸੀਂ ਬੇਰੁਜ਼ਗਾਰ ਲਾਈਨਮੈਨਾਂ ਦੀ ਲੜਾਈ ਪਿੱਛੇ ਲੜੀ, ਉਸੇ ਤਰ੍ਹਾਂ ਅਸੀਂ ਜਿਹੜਾ ਸੀਐਮ ਸਾਹਿਬ ਦੇ ਹਲਕੇ ਦੇ ਵਿੱਚ ਧੂਰੀ ਦੇ ਵਿੱਚ ਅਸੀਂ ਇਹ ਜਿਹੜਾ ਇੱਕ ਧਰਨਾ ਤੇ ਰੋਸ ਮਾਰਚ ਕਰਨ ਜਾ ਰਹੇ ਹਾਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਸੀਐਮ ਸਾਹਿਬ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ, ਤੁਸੀਂ ਸਾਨੂੰ ਜਾਂ ਤਾਂ ਜਿਹੜਾ ਸਾਡਾ ਬਿਜਲੀ ਬੋਰਡ ਦੇ ਸੀਆਰਏ 295/19 ਤਨਖਾਹ ਨੂੰ ਲੈ ਕੇ ਮਸਲਾ ਉਹ ਹੱਲ ਕਰਾਓ, ਨਹੀਂ ਤਾਂ ਫਿਰ ਅਸੀਂ ਜਿਹੜਾ ਆਪਦਾ ਜਿਹੜਾ ਸੰਘਰਸ਼ ਆ ਹੋਰ ਤੇਜ਼ ਕਰਾਂਗੇ।
ਅੱਜ ਜਿਹੜਾ ਸਾਡੇ 295/19 ਦੇ ਸਹਾਇਕ ਲਾਈਨਮੈਨ ਸਾਥੀ ਨਾਲ ਜੋ ਧੱਕਾ ਹੋ ਰਿਹਾ ਹੈ ਇਸ ਜਿਹੜੀ ਆਪ ਸਰਕਾਰ ਦੇ ਵਿੱਚ, ਉਹਦੀ ਦੁਹਾਈ ਅਸੀਂ ਮੈਨੇਜਮੈਂਟ ਬੂਹੇ ਤੇ ਵੀ ਅਸੀਂ ਧਰਨੇ ਦੇ ਕੇ ਲਾ ਲਈ। ਬਿਜਲੀ ਮੰਤਰੀ ਜਿਹੜੇ ਸਾਡੇ ਪੰਜਾਬ ਦੇ ਨੇ, ਉਹਨਾਂ ਦੇ ਬੂਹੇ ਤੇ ਵੀ ਅਸੀਂ ਉਸ ਦਿਨ ਰੋਸ ਪ੍ਰਦਰਸ਼ਨ ਕੀਤਾ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਸਰਕਾਰ ਜਿਹੜੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਸੋ ਇਸ ਮਸਲਿਆਂ ਨੂੰ ਲੈ ਕੇ ਅਸੀਂ ਹੁਣ ਜਿਹੜੀ ਆਪਦੀ ਜਿਹੜੀ ਮੰਗ ਹੈ, ਜਿਹੜਾ ਆਪਦੀ ਜਿਹੜੀ ਆਵਾਜ਼ ਹੈ, ਸੀਐਮ ਭਗਵੰਤ ਮਾਨ ਦੇ ਹਲਕੇ ਧੂਰੀ ਤੋਂ ਕਰਨ ਜਾ ਰਹੇ ਹਾਂ, ਜਿਹੜਾ 17 ਫਰਵਰੀ ਨੂੰ ਆਪਣੇ ਪਰਿਵਾਰਾਂ ਸਮੇਤ ਧਰਨਾ ਦੇਣ ਦੇ ਜਾ ਰਹੇ ਹਾਂ, ਕਿਉਂਕਿ ਜਿਹੜੀ ਇਹ ਮੰਗ ਸਾਡੀ ਕਿਉਂ ਬਣੀ, ਇਹ ਸੀਐਮ ਸਾਹਿਬ ਦੇ ਲੱਗਦਾ ਸੁੱਤੀ ਪਈ ਹੈ। ਜਿਹੜੀ ਇੰਟੈਲੀਜੈਂਸੀ, ਜਿਹੜੇ ਬਿਊਰੋਕਰੇਟਸ, ਜਿਹੜੇ ਇਹਨਾਂ ਦੇ ਸਾਡੀ ਹੱਕ ਦੀ ਆਵਾਜ਼ ਨੂੰ ਨਹੀਂ ਪਹੁੰਚਾ ਰਹੇ। ਸੋ ਅਸੀਂ ਆਪਦਾ ਦਰਦ ਜਿਹੜਾ 295/19 ਦੇ ਸਾਥੀਆਂ ਦਾ ਇਹਨਾਂ ਤੱਕ ਲੈ ਕੇ ਆਏ ਹਾਂ। ਜਿਹੜੇ ਰੁਜ਼ਗਾਰ ਦੇਣ ਦੀ ਸਰਕਾਰ ਗੱਲ ਕਰਦੇ ਸੀ, ਅੱਜ ਕਿਤੇ ਨਾ ਕਿਤੇ ਸਾਡੇ ਰੁਜ਼ਗਾਰ ਖੋਹਣ ਦੀ ਕੋਸ਼ਿਸ਼ਾਂ ਇਸ ਮੈਨੇਜਮੈਂਟ ਵੱਲੋਂ ਕੀਤੀਆਂ ਜਾ ਰਹੀਆਂ, ਜਿਸ ਦੇ ਚੱਲਦੇ ਸਾਡੇ 25 ਸਾਥੀ ਜਿਹੜੇ ਬਹਾਲ ਕੀਤੇ ਸੀਗੇ, ਉਹਨਾਂ ਨੂੰ ਟਰਮੀਨੇਟ ਕਰਕੇ ਸੇਵਾਵਾਂ ਬਰਖਾਸਤ ਕਰਤੀਆਂ। ਸੋ ਮੈਂ ਦੱਸਣਾ ਚਾਹੁੰਦਾ, ਜਿਹੜੇ ਬਿਜਲੀ ਮੁਲਾਜ਼ਮ ਹੈ, ਕਿੰਨੀ ਰਿਸਕੀ ਜੌਬ ਕਰਦੇ ਆ, ਮੀਂਹ ਹਨੇਰੀਆਂ ਧੁੱਪਾਂ ਦੇ ਵਿੱਚ ਜਿਹੜੇ ਸਰਕਾਰ ਦੇ ਜਿਹੜੇ ਅਗਵਾਈ ਇਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਚਾਨਣ ਕਰਦੇ ਆ, ਉਹਨਾਂ ਦੇ ਅੱਜ ਘਰਾਂ 'ਚ ਹਨੇਰਾ ਹੋ ਰਿਹਾ। ਸੋ ਅਸੀਂ ਜਿਹੜੇ ਸਾਡੇ ਘਰਾਂ 'ਚ ਹਨੇਰਾ ਹੋਏਗਾ ਤੇ ਅਸੀਂ ਇਹਨਾਂ ਦੀ ਮੈਨੇਜਮੈਂਟ ਜਾਂ ਸਰਕਾਰਾਂ ਦੇ ਘਰਾਂ ਤੱਕ ਅਸੀਂ ਆਪਦੀ ਆਵਾਜ਼ ਲਿਜਾਵਾਂਗੇ ਔਰ ਇਹਨਾਂ ਦੇ ਘਰਾਂ 'ਤੇ ਵੀ ਅਸੀਂ ਪੂਰਾ ਹਨੇਰਾ ਕਰਨ ਦੀ ਕਰਾਂਗੇ, ਕਿਉਂਕਿ ਜਿਹੜੇ ਸਾਡੇ ਹੁਣ ਦਰਦ ਹੈ, ਪਹਿਲਾਂ ਸੰਘਰਸ਼ਾਂ ਦੇ ਵਿੱਚ ਅਸੀਂ ਬਹੁਤ ਲੰਮਾ ਸੰਘਰਸ਼ ਲੜ ਕੇ ਨੌਕਰੀਆਂ ਲਿੱਤੀਆਂ, ਲੇਕਿਨ ਅੱਜ ਸਾਡੇ 10,000 ਇੱਕ ਨਿਗੂਣੀ ਤਨਖਾਹਾਂ ਤੇ 4 ਸਾਲ ਦਾ ਸਮਾਂ ਕੱਢ ਲਿਆ। ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ, ਜਿਹੋ ਜਿਹੀ ਪਾਲਿਸੀਆਂ ਬਣਾ ਰਹੇ ਆ। ਕਹਿ ਰਹੇ ਸੀ 1 ਸਾਲ ਦਾ ਅਸੀਂ ਕਰਾਂਗੇ ਜਿਹੜਾ ਪ੍ਰੋਬੇਸ਼ਨ ਪੀਰੀਅਡ, ਲੇਕਿਨ 3 ਸਾਲ ਦੇ ਉੱਤੇ ਵੀ ਅੱਜ 4 ਸਾਲ ਹੋ ਗਏ। ਸਾਡੇ ਦਰਦ ਨੂੰ ਇਹ ਸਮਝਣ ਦੀ ਬਜਾਏ ਸਾਨੂੰ ਧੱਕੇ ਖਾ ਕੇ ਅੱਜ ਸੜਕਾਂ ਤੇ ਰੁਲਣਾ ਪੈ ਰਿਹਾ। ਸੋ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਮੈਨੇਜਮੈਂਟਾਂ ਨੂੰ, ਅਸੀਂ ਹਥਿਆਰ ਜਿਹੜੇ ਸਿੱਟੇ ਨਹੀਂ ਆ, ਅਸੀਂ ਸੰਘਰਸ਼ ਕਰਨੇ ਨਹੀਂ ਭੁੱਲੇ ਹਾਂ। ਜਿਸ ਸਮੇਂ ਅਸੀਂ ਬਾਦਲ ਸਰਕਾਰ ਦੇ ਰੈਲੀਆਂ ਕੀਤੀਆਂ, ਅਸੀਂ ਤੁਹਾਡੇ ਵੀ ਬੂਹਿਆਂ ਤੇ ਅੱਜ ਬੈਠਾਂਗੇ। ਸੋ ਚੇਤਾਵਨੀ ਹੈ, ਸਾਡੇ ਮਸਲੇ ਦਾ ਸਿੱਧਾ ਸੀਐਮ ਸਾਹਿਬ ਦਖਲ ਦੇ ਕੇ ਹੱਲ ਕਰਨ। ਜਿਹੜੀ ਸਾਡੀ ਜਾਇਜ਼ ਮੰਗ ਹੈ ਸਾਡੇ ਸਰਕਾਰ ਤਨਖਾਹਾਂ ਦੀ ਲੈ ਕੇ, ਅਸੀਂ ਇਹ ਚੇਤਾਵਨੀ ਦਿੰਦੇ, ਜੇ ਨਾ ਕੀਤਾ 17 ਫਰਵਰੀ ਨੂੰ ਪਰਿਵਾਰਾਂ ਸਮੇਤ ਅਸੀਂ ਰੋਸ ਧਰਨਾ ਦੇਵਾਂਗੇ। ਇਸ ਦੇ ਜੋ ਸਿੱਟੇ ਨਿਕਲਣਗੇ, ਪ੍ਰਸ਼ਾਸਨ ਜ਼ਿੰਮੇਵਾਰ ਹੈ, ਮੈਨੇਜਮੈਂਟ ਵਿੱਚ ਜ਼ਿੰਮੇਵਾਰ ਹੈ, ਬਿਜਲੀ ਮੰਤਰੀ, ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਦੇਖੋ ਜੀ, ਮੀਟਿੰਗ ਤਾਂ ਤਾਂ ਕਰਾਂਗੇ ਜੇ ਸਾਡੀ ਸੁਣਵਾਈ ਹੋਗੀ। ਮੈਨੂੰ ਲੱਗਦਾ ਹਜੇ ਤੱਕ ਸਰਕਾਰ ਦੇ ਕੰਨ ਤੱਕ ਇਹ ਗੱਲ ਪਹੁੰਚੀ ਨਹੀਂ। ਜਿਹੜੀ ਮੀਡੀਆ, ਜਿਹੜੇ ਇੰਟੈਲੀਜੈਂਸੀ ਸਾਡੀ ਕਹਿੰਦੇ ਸੀ ਵੀ ਧਰਨੇ ਨਹੀਂ ਲੱਗਣਗੇ, ਅੱਜ ਉਹਨਾਂ ਨੂੰ ਕਿ ਧਰਨੇ ਲੱਗਦੇ ਨਹੀਂ ਦਿਖ ਰਹੇ? 2 ਦਿਨ ਅਸੀਂ ਜਦੋਂ ਪਟਿਆਲੇ ਧਰਨੇ ਲਾਏ, ਵਿਸ਼ਾਲ ਧਰਨੇ, ਇੰਟੈਲੀਜੈਂਸੀ ਨੇ ਨਹੀਂ ਰਿਪੋਰਟਾਂ ਦਿੱਤੀਆਂ ਮੁੱਖ ਮੰਤਰੀ ਨੂੰ ਜਾਂ ਬਿਜਲੀ ਮੰਤਰੀ ਦੇ ਕਹਿ ਕੇ ਜਦੋਂ ਅਸੀਂ ਧਰਨਾ ਲਾਇਆ ਗਿਆ, ਕੀ ਉਸ ਬਿਜਲੀ ਮੰਤਰੀ ਦੀ ਆਵਾਜ਼ ਜਦੋਂ ਸੀਐਮ ਨਹੀਂ ਸੁਣ ਰਿਹਾ, ਤੇ ਮੈਨੂੰ ਨਹੀਂ ਲੱਗਦਾ ਜਿਹੜੇ ਹੱਕ ਮੰਗਦੇ ਦੀ ਆਵਾਜ਼ ਸੀਐਮ ਤੱਕ ਕੰਨਾਂ ਤੱਕ ਕਿਵੇਂ ਪਹੁੰਚੇਗੀ। ਸੋ ਇਹ ਇਹਨਾਂ ਨੂੰ ਸੋਚਣ ਦੀ ਲੋੜ ਹੈ, ਇਸ ਆਵਾਜ਼ ਨੂੰ ਕਿਵੇਂ ਸੁਣਨਾ ਹੈ, ਕਿਵੇਂ ਪਹੁੰਚਾਉਣਾ। ਅਸੀਂ ਤਾਂ ਆਪਦਾ ਦਰਦ ਅੱਜ ਦੱਸ ਚੁੱਕੇ ਹਾਂ। ਸੋ ਅੱਗੇ ਇਹਨਾਂ ਨੇ ਕਰਨੀ ਜਿਹੜੇ ਆਪਦੀ ਕਾਰਵਾਈ।
ਮੇਰੀ ਸਿਰਫ ਦੱਸਣਾ ਸਿਰਫ ਭਗਵੰਤ ਮਾਨ ਸਾਹਿਬ ਸਰਕਾਰ ਨੂੰ ਇਹੀ ਆ ਕਿ ਮੈਨੂੰ ਲੱਗਦਾ ਕਿ ਜਿੰਨੇ ਕੁ ਬੰਦੇ ਇੱਥੇ ਖੜ੍ਹੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਜੇ ਗਿਣਤੀ ਕਰ ਲਈਏ ਤਾਂ ਜੇ ਤੁਹਾਡੇ 92 ਐਮਐਲਏ ਜਿੱਤੇ ਨੇ, ਪੂਰੀ ਕੰਸਟੀਚੁਐਂਸੀ ਦੇ ਵਿੱਚ ਸਾਡੇ ਹਰ ਇੱਕ ਥਾਂ ਤੇ ਉਹੀ ਲਾਈਨਮੈਨ ਹੈ ਜਿਨ੍ਹਾਂ ਨੇ ਤੁਹਾਡੀਆਂ ਸਰਕਾਰਾਂ ਬਣਾਉਣ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਅਦਾ ਕੀਤਾ ਸੀਗਾ। ਅਸੀਂ ਇਹ ਚਾਹੁੰਦੇ ਨਹੀਂ ਸੀ ਕਿ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਚੰਗਾ ਕਹਿਣ ਲੱਗੀਏ। ਅਸੀਂ ਤੁਹਾਨੂੰ ਚੁਣ ਕੇ ਲੋਕਾਂ ਦੇ ਵਿੱਚ ਲੈ ਕੇ ਆਏ ਸੀਗੇ ਕਿ ਇਹ ਚੰਗਾ ਕੁਝ ਕਰਨਗੇ। ਇੱਕ ਪਾਸੇ ਹੁਣ ਅਸੀਂ ਇਮੇਜਿਨ ਕਰਦੇ ਹਾਂ ਕਿ ਉਹ ਕਾਂਗਰਸ ਸਰਕਾਰ ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ, ਅਸੀਂ ਉਹਨਾਂ ਦੇ ਅਗੇਂਸਟ ਤੁਹਾਨੂੰ ਜਿਹੜੀਆਂ ਵੋਟਾਂ ਪਾ ਕੇ ਤੁਹਾਨੂੰ ਸੱਤਾ ਦੇ ਵਿੱਚ ਲਿਆਂਦੇ ਸੀ ਕਿ ਕੀ ਤੁਸੀਂ ਮੁਲਾਜ਼ਮਾਂ ਦਾ ਕੁਝ ਬਿਹਤਰ ਸੋਚੋਗੇ। ਪਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਹੜੀ ਸਰਕਾਰ ਸਾਨੂੰ ਰੁਜ਼ਗਾਰ ਦੇ ਕੇ ਗਈ ਹੈ, ਉਹਦੇ ਉਲਟ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਲਈਆਂ, ਉਹ ਸਾਡਾ ਰੁਜ਼ਗਾਰ ਖੋਹਣ ਦੇ ਜਿਹੜੇ ਉਹ ਚੱਕਰਾਂ ਦੇ ਵਿੱਚ ਫਿਰਦੇ ਨੇ। ਸੋ ਸੁਚੇਤ ਹੋਣ ਦੀ ਜ਼ਰੂਰਤ ਹੈ। ਤੁਹਾਡੇ ਲੀਡਰ ਲਾ ਲਓ ਜਾਂ ਤੁਹਾਡੇ ਅਫਸਰ ਲਾ ਲਓ, ਉਹ ਤੁਹਾਡੀ ਸਰਕਾਰ ਨੂੰ ਤੇ ਤੁਹਾਡੇ ਜਿਹੜੇ ਜਿਨ੍ਹਾਂ ਨੇ ਤੁਹਾਡੀਆਂ ਵੋਟਾਂ ਦੇ ਵਿੱਚ ਜਾਂ ਤੁਹਾਡੇ ਅੱਗੇ ਲੱਗ ਕੇ ਤੁਹਾਡੀ ਸਰਕਾਰ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਉਹ ਕਿਤੇ ਨਾ ਕਿਤੇ ਤੁਹਾਡੇ ਸਿਸਟਮ ਨੂੰ ਖਰਾਬ ਕਰ ਰਹੇ ਨੇ। ਤੁਹਾਡੇ ਤੱਕ ਆਵਾਜ਼ ਉਸ ਤਰ੍ਹਾਂ ਨਹੀਂ ਪਹੁੰਚ ਰਹੀ। ਸੋ ਅੱਜ ਅਸੀਂ ਆਪਣੀ ਆਵਾਜ਼ ਪਹੁੰਚਾਉਣ ਲਈ 17/2 ਨੂੰ ਤੁਹਾਡੇ ਧੂਰੀ ਹਲਕੇ ਦੇ ਵਿੱਚ ਆ ਰਹੇ ਹਾਂ। ਸੋ ਸਾਡਾ ਸਵਾਗਤ ਤੁਸੀਂ ਕਿਵੇਂ ਕਰਨਾ ਹੈ? ਅਸੀਂ ਆਪਣੇ ਬੱਚਿਆਂ ਸਮੇਤ, ਪਰਿਵਾਰਾਂ ਸਮੇਤ, ਅਸੀਂ ਸਮੁੱਚੀਆਂ ਹੀ ਧੂਰੀ ਦੀਆਂ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਅਸੀਂ ਇੱਥੇ ਜਿਹੜਾ ਧਰਨਾ ਦੇਣ ਜਾ ਰਹੇ ਹਾਂ, ਰੋਸ ਮਾਰਚ ਕਰਨ ਜਾ ਰਹੇ ਹਾਂ, ਉਹ ਸਰਕਾਰ ਸਾਨੂੰ ਜਿਵੇਂ ਮਰਜ਼ੀ ਲੈ ਲੇ। ਸਾਡਾ ਇਤਿਹਾਸ ਬੇਰੁਜ਼ਗਾਰ ਲਾਈਨਮੈਨਾਂ ਦਾ ਪਹਿਲਾਂ ਖੋਲ੍ਹ ਕੇ ਦੇਖ ਲਿਆ, ਅਸੀਂ ਸਿਰ ਵੀ ਪੜਵਾਏ ਆ, ਸਾਡੇ ਬੀਬੀਆਂ ਦੀਆਂ, ਸਾਡੇ ਭਾਈਆਂ ਦੀਆਂ ਪੱਗਾਂ ਵੀ ਸਰਕਾਰਾਂ ਨੇ ਲੁਹਾਈਆਂ। ਇਹੀ ਕੁਛ ਜੇ ਤੁਸੀਂ ਕਰਨਾ ਤਾਂ ਅਸੀਂ ਉਹ ਕਰਾਉਣ ਲਈ ਤੁਹਾਡੇ ਕੋਲ ਪਹੁੰਚ ਰਹੇ ਹਾਂ। ਸਾਨੂੰ ਸਾਡੇ ਰੁਜ਼ਗਾਰ ਤੋਂ ਹੁਣ ਕੀਮਤੀ ਕੋਈ ਵੀ ਚੀਜ਼ ਨਹੀਂ, ਅਸੀਂ ਆਪਦੇ ਰੁਜ਼ਗਾਰ ਨੂੰ ਬਚਾਉਣ ਲਈ ਹਰ ਉਹ ਕੁਰਬਾਨੀ ਦੇਣ ਨੂੰ ਤਿਆਰ ਹੈ। ਹੁਣ ਭਗਵੰਤ ਮਾਨ ਨੇ ਸਰਕਾਰ ਨੇ ਵੇਖਣਾ ਹੋਵੇ ਕਿ 17 ਤਰੀਕ ਦੇ ਸਾਡੇ ਰੋਹ ਨੂੰ ਕਿਵੇਂ ਰੋਕਦੀ ਆ।